ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਗੱਲ ਕਰਾਂਗੇ ਡਿਜਿਟਲ ਮਾਰਕਟਿੰਗ ਬਾਰੇ। ਇਹ ਕੀ ਹੈ, ਕਿਵੇਂ ਕੰਮ ਕਰਦਾ ਹੈ ਤੇ ਕਿਸ ਤਰ੍ਹਾਂ ਤੁਹਾਡੇ ਬਿਜ਼ਨਸ ਜਾਂ ਕਰੀਅਰ ਨੂੰ ਵਧਾ ਸਕਦਾ ਹੈ। ਅਗਰ ਤੁਸੀਂ ਆਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ ਜਾਂ ਆਪਣੇ ਬਿਜ਼ਨਸ ਨੂੰ ਡਿਜੀਟਲ ਦੁਨੀਆ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਵੇਗਾ। ਸਿੰਪਲ ਸ਼ਬਦਾਂ ਵਿੱਚ ਜੇ ਕਹਾਂ ਤਾਂ ਡਿਜਿਟਲ ਮਾਰਕਟਿੰਗ ਉਹ ਤਰੀਕਾ ਹੈ ਜਿਸ ਦੇ ਨਾਲ ਅਸੀਂ ਆਪਣੀ ਸਰਵਿਸਿਜ਼ ਜਾਂ ਪ੍ਰੋਡਕਟਸ ਇੰਟਰਨੈਟ ਤੇ ਪ੍ਰਮੋਟ ਕਰਦੇ ਹਾਂ। ਇਹ ਟ੍ਰੈਡੀਸ਼ਨਲ ਮਾਰਕੀਟਿੰਗ ਤੋਂ ਬਿਲਕੁਲ ਡਿਫਰੈਂਟ ਹੈ, ਕਿਉਂਕਿ ਇਹ ਆਨਲਾਈਨ ਪਲੇਟਫਾਰਮਸ ਤੇ ਬੇਸਡ ਹੁੰਦੀ ਹੈ, ਜਿਵੇਂ ਕਿ Google, Facebook, Instagram, YouTube ਤੇ websites. Types of digital marketing. ਚਲੋ ਹੁਣ ਅਸੀਂ ਡਿਜਿਟਲ ਮਾਰਕੀਟਿੰਗ ਦੇ ਮੁੱਖ ਤਰੀਕਿਆਂ ਬਾਰੇ ਗੱਲ ਕਰਦੇ ਹਾਂ। ਸਰਚ ਇੰਜਨ ਆਪਟੀਮਾਈਜੇਸ਼ਨ, ਇਹ ਉਹ ਪ੍ਰੋਸੈਸ ਹੈ ਜਿਸ ਨਾਲ ਅਸੀਂ ਆਪਣੀ ਵੈਬਸਾਈਟ ਗੂਗਲ ਤੇ ਟੌਪ ਰੈਂਕਿੰਗ ਤੇ ਲੈ ਜਾ ਸਕਦੇ ਹਾਂ ਬਿਨਾਂ ਕੋਈ ਪੇਡ ਐਡ ਲਗਾਏ। Social media marketing, Facebook, Instagram, Twitter, LinkedIn ਜਿਵੇਂ ਪਲੇਟਫਾਰਮਸ ਤੇ ਆਪਣੇ ਬਿਜ਼ਨਸ ਦਾ ਪ੍ਰਮੋਸ਼ਨ ਕਰਨਾ। Pay per click advertising, Google Ads ਜਾਂ ਫੇਸਬੁੱਕ ਐਡਸ 'ਚ ਪੈਸੇ ਦੇ ਕੇ ਆਪਣਾ ਐਡ ਟੌਪ ਤੇ ਦਿਖਾਉਂਦਾ ਹੈ। Content marketing, blogs, articles, videos ਜਾਂ ਇਨਫੋਗ੍ਰਾਫਿਕਸ ਦੇ ਜ਼ਰੀਏ ਆਪਣੇ ਬ੍ਰਾਂਡ ਅਵੇਅਰਨੈਸ ਕ੍ਰੀਏਟ ਕਰਨਾ। ਈਮੇਲ ਮਾਰਕੀਟਿੰਗ, ਕਸਟਮਰਸ ਨੂੰ ਈਮੇਲਸ ਭੇਜ ਕੇ ਆਪਣੀ ਸਰਵਿਸਿਜ਼ ਜਾਂ ਪ੍ਰੋਡਕਟਸ ਦਾ ਪ੍ਰਮੋਸ਼ਨ ਕਰਨਾ। ਡਿਜਿਟਲ ਮਾਰਕੀਟਿੰਗ ਇੰਪੋਰਟੈਂਟ ਕਿਉਂ ਹੈ? ਅੱਜ ਦੇ ਟਾਈਮ ਵਿੱਚ ਹਰ ਕੋਈ ਆਨਲਾਈਨ ਹੈ। ਹਰ ਬੰਦਾ ਗੂਗਲ ਤੇ ਸਰਚ ਕਰਦਾ ਹੈ, ਫੇਸਬੁੱਕ ਤੇ ਸਕਰੋਲ ਕਰਦਾ ਹੈ, ਇੰਸਟਾਗ੍ਰਾਮ ਤੇ ਕੰਟੈਂਟ ਦੇਖਦਾ ਹੈ। ਇਸ ਕਰਕੇ ਡਿਜਿਟਲ ਮਾਰਕੀਟਿੰਗ ਬਿਜ਼ਨੈਸਿਸ ਲਈ ਬਹੁਤ ਜ਼ਰੂਰੀ ਹੋ ਚੁੱਕੀ ਹੈ। ਕੁਝ ਮੇਜਰ ਬੈਨੀਫਿਟਸ ਇਹਦੇ ਨੇ, ਜਿਵੇਂ ਕਿ ਲੋ ਕੋਸਟ, ਟ੍ਰੈਡੀਸ਼ਨਲ ਮਾਰਕੀਟਿੰਗ ਦੇ ਮੁਕਾਬਲੇ ਇਹ ਬਿਹਤਰ ਹੈ। ਗਲੋਬਲ ਰੀਚ ਬਿਨਾਂ ਕਿਸੇ ਐਕਸਟਰਾ ਕੋਸਟ ਤੋਂ ਤੁਹਾਨੂੰ ਪ੍ਰੋਵਾਈਡ ਕਰਦੀ ਹੈ। ਟਾਰਗੇਟਿਡ ਟਾਰਗੇਟਿਡ ਆਡੀਅੰਸ ਜਿਹੜੀ ਹੁੰਦੀ ਹੈ ਨਾ, ਆਪਾਂ ਉਸ ਤੇ ਡਾਇਰੈਕਟ ਐਕਸੈਸ ਵੀ ਪਾ ਸਕਦੇ ਇਸ ਦੇ ਜ਼ਰੀਏ। ਤਾਂ ਐਨਾਲਿਟਿਕਸ ਨਾਲ ਰਿਜ਼ਲਟ ਟਰੈਕ ਕਰਨਾ ਵੀ ਇਹ ਬਹੁਤ ਸੌਖਾ ਕਰ ਦਿੰਦੀ ਹੈ ਤੇ ਚੌਵੀ ਸੱਤ ਅਵੇਲੇਬਿਲਿਟੀ ਰਹਿੰਦੀ ਹੈ ਡਿਜਿਟਲ ਮਾਰਕੀਟਿੰਗ ਦੇ ਜ਼ਰੀਏ। ਤੇ ਮੈਂ ਹੁਣ ਗੱਲ ਦੱਸਾਂਗਾ ਕਿ ਡਿਜਿਟਲ ਮਾਰਕੀਟਿੰਗ ਵਿੱਚ ਕਰੀਅਰ ਕਿਵੇਂ ਅਸੀਂ ਬਣਾ ਸਕਦੇ ਹਾਂ। ਅਗਰ ਤੁਸੀਂ ਡਿਜਿਟਲ ਮਾਰਕੀਟਿੰਗ ਸਿੱਖ ਕੇ ਕਰੀਅਰ ਬਣਾਉਣਾ ਚਾਹੁੰਦੇ ਹੋ, ਤਾਂ ਇਹ ਸਟੈਪਸ ਨੂੰ ਫੋਲੋ ਕਰ ਸਕਦੇ ਹੋ। ਬੇਸਿਕ ਕਨਸੈਪਟਸ ਨੂੰ ਸਮਝੋ, ਜਿਵੇਂ ਕਿ S E O, P P C, S M M, social media marketing, content marketing ਬਾਰੇ ਪੂਰੀ ਨੌਲੇਜ ਲਓ। ਇਹ ਗੂਗਲ ਤੇ ਹੋਰ ਜਗ੍ਹਾ ਤੇ ਕਾਫੀ ਕੋਰਸਿਸ ਵੀ ਅਵੇਲੇਬਲ ਨੇ ਤੇ ਸਰਟੀਫਿਕੇਸ਼ਨਸ ਲੈ ਸਕਦੇ ਹੋ। ਯੂਡਮੀ, ਕੋਰਸੈਰਾ, ਗੂਗਲ ਡਿਜੀਟਲ ਗੈਰਾਜ ਜਿਵੇਂ ਫ੍ਰੀ ਕੋਰਸਿਸ ਸਾਰੇ ਅਵੇਲੇਬਲ ਕਰਦੇ ਨੇ ਤੇ ਪ੍ਰੈਕਟੀਕਲ ਐਕਸਪੀਰੀਅੰਸ ਵੀ ਤੁਸੀਂ ਲੈ ਸਕਦੇ ਹੋ। ਆਪਣੀ ਬਲੌਗ ਜਾਂ ਸੋਸ਼ਲ ਮੀਡੀਆ ਪੇਜ ਬਣਾਓ, ਫ੍ਰੀਲਾਂਸਿੰਗ ਕਰ ਸਕਦੇ ਹੋ ਫੀਵਰ ਤੇ ਅਪਵਰਕ ਤੇ ਜੌਬ ਲੱਭ ਕੇ, ਤੇ ਇੰਟਰਨਸ਼ਿਪਸ ਕਰ ਸਕਦੇ ਹੋ। ਕਿਸੇ ਡਿਜੀਟਲ ਮਾਰਕੀਟਿੰਗ ਏਜੰਸੀ ਵਿੱਚ ਇੰਟਰਨਸ਼ਿਪ ਤੁਸੀਂ ਲੈ ਸਕਦੇ ਹੋ। ਤੇ ਤਾਂ ਦੋਸਤੋ ਜੀ, ਇਹ ਡਿਜਿਟਲ ਮਾਰਕੀਟਿੰਗ ਦੀ ਬੇਸਿਕ ਇੰਟਰੋਡਕਸ਼ਨ ਜੋ ਮੈਂ ਤੁਹਾਨੂੰ ਦਿੱਤੀ ਹੈ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਪਣੇ ਸਵਾਲ ਨੀਚੇ ਲਿਖੋ, ਅਸੀਂ ਤੁਹਾਨੂੰ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਹੁਣ ਸਮੇਂ ਆ ਗਿਆ ਆਪਣੀ ਡਿਜੀਟਲ ਜਰਨੀ ਨੂੰ ਸ਼ੁਰੂ ਕਰਨ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you so much.